ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਤੇ ਜਲੰਧਰ ਰੇਂਜ ਦੇ ਡੀਆਈਜੀ ਨਵੀਨ ਸਿੰਗਲਾ ਦੀ ਅਗਵਾਈ ਵਿੱਚ ਪੁਲਿਸ ਨੇ ਚਲਾਇਆ ਸਪੈਸ਼ਲ ਚੈਕਿੰਗ ਅਭਿਆਨ। ਇਸ ਮੌਕੇ ਤੇ ਐਸਐਸਪੀ ਜਲੰਧਰ ਰੂਰਲ ਹਰਕਮਲਪ੍ਰੀਤ ਸਿੰਘ ਖਾਕ, ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ, ਐਸਐਸਪੀ ਕਪੂਰਥਲਾ ਗੌਰਵ ਤੂਰਾ, ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਪਲੀਜ਼ ਯਾਰ।
करा दें सर, लेके आए सर हम अपना अपना फटाफट। इंडस्ट्रियलिस्ट हैं सर, मुंबई रहते हैं, इंदौर के हैं और जा रहे हैं जम्मू। हाँ हाँ जी, हाँ सर, हुई है पहला होगी सर, उनका रैंडम कराना है।
इसी के अंदर रखा है आधार कार्ड, दिखा दो। बेटे भी।
ਉਹ ਗੱਡੀ ਡਿੱਗੀ ਖੋਲੋ, ਉਹ ਡਿੱਗੀ ਖੋਲ, ਡਿੱਗੀ ਚੈੱਕ ਕਰੋ ਜੀ।
नमस्कार नमस्कार, क्या हाल है?
सर, अभी तो क्रॉस करे थे यहाँ से सर।
कहाँ से?
यहाँ से क्रॉस करके गए थे जाने।
अच्छा, ये सर भी
दो गाड़ियाँ पहले पहले।
जितने ਤੁਹਾਡੇ ਨਾਕੇ ਹੋ ਗਏ ਉਨੀ इंडस्ट्रियलिस्ट हैं सर, मुंबई रहते हैं, इंदौर के हैं और जा रहे हैं जम्मू। हाँ हाँ जी, हाँ सर, हुई है पहला होगी सर, उनका रैंडम कराना है।
वहाँ पे सर आपकी लग रही है।
ओके, ये ये पॉइंट कौन सा हो गया आपका?
फिर बरिस्ता करके
अच्छा, क्या बात है।
मैं उधर कई बार उधर पुल के नीचे भी लगा होता है।
यहाँ पे इस टाइम पे जो जैसे लगा
ਸੌਰੀ ਸੌਰੀ ਭਾਈ। ਗੱਡੀ ਨੂੰ ਬੇਟਾ ਅੰਦਰੋਂ ਚੈੱਕ ਕਰ ਲਓ, ਚੰਗੀ ਤਰ੍ਹਾਂ ਅੰਦਰੋਂ ਗੱਡੀ ਨੂੰ ਚੈੱਕ ਕਰ ਲਓ। क्या नाम है? डेट ऑफ बर्थ क्या है? ਪਾਇਸ ਚ ਪਾ ਕੇ ਦੇਖਿਆ ਇਹਨੂੰ?
ਦੇਖ ਲਿਆ ਸਰ।
यही कौन है?
ये जी दोस्त कानून का कार्ड बना रखा है। ये सारी दुनिया ने बना लिया, सिर्फ टोल प्लाजा क्रॉस।
ਪਾਇਸ ਚ ਪਾਇਆ, ਪਾਇਸ ਤਾਂ ਨਹੀਂ ਆਇਆ ਨਾ?
ਪਾਇਆ ਥੱਲੇ ਨਹੀਂ ਆਇਆ।
ਹਾਂਜੀ ਸਰ, ਹਾਈਵੇ ਦੇ ਉੱਪਰ ਅੱਜ ਜਿਹੜਾ ਨਾਕਾ ਲਾਇਆ।
ਜੀ, ਅੱਜ ਅਸੀਂ ਅ, ਇੱਥੇ ਅ, ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਆਪਣੇ ਮਾਨਯੋਗ ਡੀਆਈਜੀ ਸਾਹਿਬ ਜਲੰਧਰ ਰੇਂਜ ਨਵੀਨ ਸਿੰਗਲਾ ਸਰ ਦੀ ਅਗਵਾਈ ਹੇਠ ਪੂਰੀ ਰੇਂਜ ਦੇ ਸਾਰੇ ਐਸਐਸਪੀਜ਼ ਦੀ ਮੀਟਿੰਗ ਕੀਤੀ ਗਈ ਹੈਗੀ ਡੀਆਈ ਸਾਹਿਬ ਵੱਲੋਂ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਨਾਈਟ ਚੈਕਿੰਗ ਦੇ ਬਾਰੇ ਉਹਨਾਂ ਨੇ ਰਿਵਿਊ ਕੀਤਾ ਹੈਗਾ। ਹੁਸ਼ਿਆਰਪੁਰ ਵੱਲੋਂ ਜਿਹੜਾ ਹੈਗਾ, ਅ, ਹੁਸ਼ਿਆਰਪੁਰ ਪੁਲਿਸ ਵੱਲੋਂ ਆਪਾਂ ਪੰਜਾਹ ਤੋਂ ਜ਼ਿਆਦਾ ਨਾਕੇ ਨਾਈਟ ਡੋਮੀਨੇਸ਼ਨ ਵਾਸਤੇ ਲਾਏ ਹੈਗੇ। ਤਿੰਨ ਜੀਓਜ਼ ਦੀ ਅਗਵਾਈ ਹੇਠ ਸਵਾ ਤਿੰਨ ਸੌ ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਹੈਗੇ ਉਹ ਨਾਈਟ ਡੋਮੀਨੇਸ਼ਨ ਡਿਊਟੀਆਂ ਤੇ ਹੈਗੇ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਤੇ ਸਿਟੀ ਸੀਲਿੰਗ ਦੇ ਨਾਕੇ ਲਾਏ ਹੋਏ ਹੈਗੇ, ਤੇ ਵਲਨਰੇਬਲ ਜਿਹੜੀ ਲੋਕੇਸ਼ਨਸ ਹੈਗੀ ਉਹਨਾਂ ਤੇ ਵੀ ਨਾਕੇ ਲਾਏ ਹੋਏ ਹੈਗੇ, ਨਾਲ ਪੈਟਰੋਲਿੰਗ ਪਾਰਟੀਆਂ ਵੀ ਹੈਗੀ। ਸ਼ੱਕੀ ਲੋਕਾਂ ਦੀ, ਸ਼ੱਕੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ। ਜਿੱਥੇ ਵੀ ਕਿਸੇ ਤੇ ਡਾਊਟ ਹੁੰਦਾ ਹੈਗਾ, ਉਹਨੂੰ ਰਾਉਂਡ ਅਪ ਕਰਕੇ ਪ੍ਰੋਪਰ ਵੈਰੀਫਿਕੇਸ਼ਨ ਕੀਤਾ ਜਾਂਦਾ ਹੈਗਾ। ਤੇ ਕ੍ਰਿਸਮਸ ਨੂੰ ਧਿਆਨ 'ਚ ਰੱਖਦੇ ਹੋਏ, ਨਿਊ ਇਅਰ ਨੂੰ ਧਿਆਨ 'ਚ ਰੱਖਦੇ ਹੋਏ, ਤੇ ਨਾਲ ਦੀ ਨਾਲ ਜਿਹੜਾ ਸਿਕਿਉਰਿਟੀ ਸਿਨੈਰੀਓ ਹੈਗਾ, ਥੋੜਾ ਸਿਕਿਉਰਿਟੀ ਅਲਰਟ ਹੈਗਾ, ਉਹਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਹੈਗੀ ਪ੍ਰੋਪਰ ਚੈਕਿੰਗ ਮੁਸਤੈਦੀ ਨਾਲ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈਗੀ ਜੀ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਦੇਖੋ, ਮਾੜੇ ਅਨਸਰਾਂ ਨੂੰ ਮੈਸੇਜ, ਮਾੜਾ ਕੰਮ ਕਿਸੇ ਨੇ ਜੇਕਰ ਕਰਨਾ ਤੇ ਫਿਰ ਉਹਦਾ ਕੋਈ ਬਚਾਵ ਨਹੀਂ ਹੈਗਾ, ਕਿਉਂਕਿ ਪੁਲਿਸ ਬੜੀ ਮੁਸਤੈਦੀ ਦੇ ਨਾਲ ਤੈਨਾਤ ਹੈਗੀ ਤੇ ਉਹਦੇ ਨਾਲ ਕਿਸੇ ਦਾ ਵੀ ਕੋਈ ਫਾਇਦਾ ਨਹੀਂ, ਸਮਾਜ ਦਾ ਵੀ ਨੁਕਸਾਨ, ਬੰਦੇ ਦਾ ਵੀ ਨੁਕਸਾਨ, ਤੇ ਇੱਕ ਮਾਹੌਲ ਵੀ ਖਰਾਬ ਹੁੰਦਾ ਹੈਗਾ। ਨਾਲ ਕ੍ਰਿਮੀਨਲ ਜਿਹੜਾ ਹੈਗਾ ਉਹਨੇ ਕਦੇ ਵੀ ਕਾਨੂੰਨ ਤੋਂ ਬਚ ਨਹੀਂ ਸਕਦਾ ਹੈਗਾ, ਉਹਦੇ ਖਿਲਾਫ ਫਿਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿ ਇਸ ਕਰਕੇ ਕਿਸੇ ਨੇ ਵੀ ਇਸ ਤਰੀਕੇ ਦੀ ਸ਼ਰਾਰਤ ਕਰਨ ਬਾਰੇ ਸੋਚਣਾ ਨਹੀਂ ਚਾਹੀਦਾ ਹੈ।
ਨਵੇਂ ਸਾਲ ਦੀ ਕੀ ਗਾਈਡਲਾਈਨ?
ਜੀ, ਨਵੇਂ ਸਾਲ ਤੇ ਪੂਰੇ ਪੁਖਤਾ ਸੁਰੱਖਿਆ ਇੰਤਜ਼ਾਮਾਤ ਕੀਤੇ ਜਾ ਰਹੇ ਹੈਗੇ ਹੁਸ਼ਿਆਰਪੁਰ ਪੁਲਿਸ ਵੱਲੋਂ, ਤੇ ਅਸੀਂ ਸਾਰਿਆਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾ ਦਿੰਦੇ ਹਾਂ ਤੇ ਨਾਲ ਹੀ ਰਿਕੁਐਸਟ ਕਰਦੇ ਹਾਂ ਕਿ ਸਾਰੇ ਬੜੇ ਪੀਸਫੁਲ, ਸ਼ਾਂਤੀਪੂਰਨ ਤਰੀਕੇ ਨਾਲ ਨਿਯਮ ਕਾਨੂੰਨ ਕਾਇਦਿਆਂ ਦੇ ਤਹਿਤ ਰਹਿ ਕੇ ਨਵਾਂ ਸਾਲ ਮਨਾਉਣ ਜੀ।
ਜਲੰਧਰ ਰੇਂਜ ਦੀ ਅੱਜ ਨਾਈਟ ਡੋਮੀਨੇਸ਼ਨ ਅਸੀਂ ਐਕਸਰਸਾਈਜ਼ ਪਲਾਨ ਕੀਤੀ ਹੈ, ਜਿਹਦੇ ਵਿੱਚ ਕਿ ਤਿੰਨੋਂ ਜ਼ਿਲ੍ਹਿਆਂ ਦੇ ਐਸਐਸਪੀ, ਜਲੰਧਰ ਰੂਰਲ ਦੇ ਐਸਐਸਪੀ ਹਰਕਮਲ ਖੱਕ, ਅ, ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਔਰ ਕਪੂਰਥਲੇ ਦੇ ਐਸਐਸਪੀ ਗੌਰਵ ਤੂਰਾ ਨਾਲ ਅਸੀਂ ਪੂਰੇ ਰੇਂਜ ਦੀ ਚੈਕਿੰਗ ਕਰ ਰਹੇ ਹਾਂ, ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ ਹਾਂ, ਅ, ਜਿਹਦੇ ਵਿੱਚ ਕਿ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਆ ਉਹ ਹੈਗੇ ਆ, ਜੀਓਜ਼, ਐਸਪੀ, ਡੀਐਸਪੀ ਰੈਂਕ ਦੇ ਬਾਹਰ ਹੈਗੇ ਆ। ਉਸ ਤੋਂ ਇਲਾਵਾ ਅ, ਪੂਰੇ ਰੇਂਜ ਦੇ ਵਿੱਚ ਸੌ ਦੇ ਕਰੀਬ ਨਾਕੇ ਹੈਗੇ ਆ ਔਰ ਸੌ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਬਾਹਰ ਹੈਗੀਆਂ। ਅ, ਪੂਰੇ ਜ਼ਿਲ੍ਹੇ ਦੇ ਵਿੱਚ ਅ, ਅ, ਅੱਜ ਦੀ ਜਿਹੜੀ ਸਿਕਿਉਰਿਟੀ ਸਿਨੈਰੀਓ ਨੂੰ ਦੇਖਦੇ ਹੋਏ ਇਹ ਨਾਈਟ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਪਲਾਨ ਕੀਤੀ ਗਈ ਹੈ।
ਜੀ ਸਰ, ਨਵੇਂ ਸਾਲ ਤਿਉਹਾਰ ਆ ਰਿਹਾ ਹੈ, ਉਸ ਟਾਈਮ ਕਿਸ ਤਰ੍ਹਾਂ ਕੀ ਉਹ ਹੋਰ ਸਖਤੀ ਹੋਏਗੀ, ਚੈਕਿੰਗ ਕਿਸ ਤਰ੍ਹਾਂ ਕੀ ਹੋਗੀ ਪੂਰੇ ਜ਼ਿਲ੍ਹੇ ਮੇਂ?
ਦੇਖੋ, ਅਸੀਂ ਅਸੀਂ ਤਾਂ ਇਹੀ ਮੈਸੇਜ ਦੇ ਰਹੇ ਹਾਂ ਲੋਕਾਂ ਨੂੰ ਕਿ ਅ, ਇੱਕ ਤਾਂ ਸਾਥ ਦੇਣ, ਅ, ਕੋਈ ਇਨਫੋਰਮੇਸ਼ਨ ਉਹਨਾਂ ਨੂੰ ਕ੍ਰਿਮੀਨਲ ਬਾਰੇ ਹੁੰਦੀ ਹੈ ਉਹ ਇਮੀਡੀਏਟਲੀ ਸਾਨੂੰ ਦੱਸਣ, ਔਰ ਪੁਲਿਸ ਆਪਣੀ ਮੁਸਤੈਦੀ ਨਾਲ ਡਿਊਟੀ ਕਰ ਰਹੀ ਹੈ, ਅਫਸਰ ਬਾਹਰ ਹੈਗੇ ਆ, ਅ, ਚੌਵੀ ਘੰਟੇ ਅਸੀਂ ਕੰਮ ਕਰ ਰਹੇ ਹੈਗੇ ਆ, ਔਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਕੁਝ ਵੀ ਮਾੜੇ ਅਨਸਰ ਦੀ ਕੋਈ ਇਨਫੋਰਮੇਸ਼ਨ ਹੈ ਸਾਡੇ ਨਾਲ ਸਾਂਝੀ ਕੀਤੀ ਜਾਵੇ।
ਸਰ, ਜਿਸ ਤਰ੍ਹਾਂ ਦੇਖੋ ਕਿ ਪੰਜਾਬ 'ਚ ਜਿਹੜਾ ਅ, ਥਾਣਿਆਂ ਦੇ ਬਾਹਰ ਅਟੈਕ ਹੋਏ ਸੀ, ਉਸ ਨੂੰ ਲੈ ਕੇ ਥਾਣਿਆਂ ਦੀ ਕੀ ਪ੍ਰੋਵੀਜ਼ਨ ਅੱਗੇ?
ਅਸੀਂ ਅ, ਪੂਰੇ ਰੇਂਜ ਦੇ ਵਿੱਚ ਸਾਡੇ ਛਿਆਲੀ ਦੇ ਕਰੀਬ ਥਾਣੇ ਹੈਗੇ ਆ ਔਰ ਅਸੀਂ ਸਾਰੇ ਥਾਣਿਆਂ ਦੀ ਸਿਕਿਉਰਿਟੀ ਵਧਾਤੀ ਹੈ। ਪੈਰੀਮੀਟਰ ਸਿਕਿਉਰਿਟੀ ਹੈਗੀ ਹੈ, ਅ, ਸਾਡਾ ਡਬਲ ਸੰਤਰੀ ਹੁੰਦਾ ਹੈਗਾ, ਔਰ ਪ੍ਰੋਪਰ ਲਾਈਟਿੰਗ ਹੈਗੀ ਹੈ, ਸੀਸੀਟੀਵੀ ਕੈਮਰਾਜ਼ ਹੈਗੇ ਆ, ਔਰ ਅ, ਤਕਰੀਬਨ ਇਹ ਵਾਰ ਫੁਟਿੰਗ ਤੇ ਇਹ ਜਿਹੜਾ ਹੈ ਕੰਮ ਚੱਲ ਰਿਹਾ ਹੈਗਾ।
ਸਰ, ਇੰਟਰਸਟੇਟ ਨਾਕਿਆਂ ਦੀ ਗੱਲ ਕਰੀਏ ਕਿ ਹੁਸ਼ਿਆਰਪੁਰ ਨੂੰ ਵੀ ਲੱਗਦੇ ਆ, ਜਲੰਧਰ।
ਇੰਟਰ ਡਿਸਟ੍ਰਿਕਟ ਨਾਕੇ ਵੀ ਹੈ ਜੀ, ਇੰਟਰ ਸਟੇਟ ਨਾਕੇ ਵੀ ਲੱਗੇ ਹੋਏ ਆ, ਸਿਟੀ ਸੀਲਿੰਗ ਪੁਆਇੰਟਸ ਵੀ ਹੈਗੇ ਆ, ਔਰ ਅੱਜ ਦੀ ਇਹ ਨਾਈਟ ਡੋਮੀਨੇਸ਼ਨ ਪੂਰੇ ਵਾਰ ਫੁਟਿੰਗ ਲੈਵਲ ਤੇ ਚੱਲ ਰਹੀ ਹੈਗੀ।